ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਵਿਖਾਵਾਂਗੇ, ਇੱਕ ਨੀਲੀ ਰਾਵੀ ਦਾ ਨਗੀਨਾ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਇਆ ਜੱਗੇ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਸਾਰੇ ਠੀਕ ਠਾਕ ਜੱਗੇ ਵੀਰ, ਤੂੰ ਸੁਣਾ?
ਹਾਂਜੀ, ਵਧੀਆ ਜੀ।
ਵਧੀਆ ਵਧੀਆ ਚਾਹੀਦਾ।
ਤੇ ਭਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੋ ਭਾਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੱਥੋਂ ਲਿਆਂਦਾ ਨਗੀਨਾ ਕੱਢ ਕੇ?
ਕਰੀਏ ਸ਼ੁਰੂ ਇਧਰੋਂ ਨੀਲੀ ਦੀ ਝੋਟੀ ਤੋਂ ਹੀ।
ਦੱਸਿਓ ਇਹਦੇ ਬਾਰੇ ਬਾਈ।
ਇਹ ਭਾਜੀ ਝੋਟੀ ਦਾ ਦੂਜਾ ਸੂਆ ਜੇ, ਦੁੱਧ ਘਰ ਆਏਗਾ ਅੱਠ ਕਿਲੋ ਆ, ਸੱਤ ਮੰਨ ਕੇ ਜਿਹੜਾ ਪੱਕਾ ਚੋਲ ਹੈ ਨਾ ਮੰਨ ਕੇ ਖੜੇ ਜੀ।
ਅੱਛਾ ਜੀ। ਹਾਂਜੀ,
ਬਾਕੀ ਟੇਢੇ ਕੱਟ ਦੀ ਝੋਟੀ, ਸੋਹਣੀ ਸ਼ਕੀਨ ਵੱਡੀ ਝੋਟੀ ਏ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ, ਕਰੋ ਚੈੱਕ ਟੇਢਾ ਕੱਟ ਤੇ ਮਣਕੀ ਅੱਖ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਵੀ।
ਇਹ ਭਾਜੀ ਉਰਲੇ ਬੰਨੇ ਦਾ ਅਗਲਾ ਥਣ ਨਾ ਇਹਦਾ ਚੱਲਦਾ ਹੈਗਾ ਜੇ, ਪਰ ਆਪਾਂ ਤਿਲਣਾ ਹੀ ਲਈ, ਤਿਲਣਾ ਹੀ ਦੇਣੀ, ਪਾ ਦੁੱਧ ਹੁੰਦਾ ਇਹ, ਚਵਾ ਪਸਮਾ ਪੂਰਾ ਜੇ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਕਰੋ ਚੈੱਕ, ਥੋੜੀ ਬੱਜ ਲੱਗੀ ਆ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ। ਤੇ ਬਾਈ ਇਹ ਕਿੰਨਵਾਂ ਸੂਆ ਸੂਈ ਆ?
ਸੂਆ ਦੂਜਾ ਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ, ਅੱਡਰ ਕੁਆਲਿਟੀ ਤੇ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ। ਇਹ ਸੱਤ ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ। ਤੇ ਕਰੋ ਚੈੱਕ ਕੱਦ ਕਾਠ।
ਆ ਵੇਖੋ ਭਾਜੀ, ਟੇਢਾ ਕੱਟ ਤੇ ਮਣਕੀ ਅੱਖ 'ਚ ਵੇਖ ਲਓ।
ਘੁਮਾ ਫਿਰ,
ਠੀਕ ਹੈ, ਠੀਕ ਹੈ। ਲਓ ਬਾਈ, ਟੇਢਾ ਕੱਟ ਤੇ
ਆ ਵੇਖੋ,
ਘੁਮਾ ਲਾ ਫੇਰ ਇੱਕ।
ਮਣਕੀ ਅੱਖ, ਬਾਕੀ ਸਿੰਗ ਦੀ ਕੁਆਲਿਟੀ ਵੀ ਚੰਗੀ ਆ ਗਈ ਆ।
ਆ ਮੋਟਰਸਾਈਕਲ ਲੱਗਾ ਹੀ ਯਾਰ,
ਲੈ ਆ, ਲੈ ਆ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਦੀ ਆ।
ਪਿਓਰ ਨੀਲੀ ਦੀ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ। ਚੱਡਾ ਚੁੱਡਾ ਤੇ ਭਰਾ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ। ਕਰੋ ਜੀ ਚੈੱਕ ਲਾਗੇ ਤੋਂ।
ਬਾਕੀ ਭਾਜੀ ਠੰਡੀ ਬੜੀ ਝੋਟੀ, ਬੰਦੇ ਉਹਨਾਂ ਨੇ ਇਤਨਾ ਜਾ ਕੇ ਧਾਰ ਦਿੱਤੀ ਤੇ ਮਿੰਟੇ 'ਚ ਝੋਟੀ ਪਸਮਾਈ ਭਾਜੀ।
ਅੱਛਾ ਜੀ,
ਬਾਕੀ ਆਪਣੇ ਕੋ ਵੇਖ ਲਓ, ਇਹ ਦਿਲ ਨਹੀਂ ਲਾਉਣ ਦੇ, ਘੁੰਮੀ ਜਾਂਦੀ ਉਧਰ ਹੀ ਆ ਝੋਟੀ, ਦਿਹਾੜੀ ਡੰਗ ਕਰ ਸਕਦੀ ਹੈ ਗਾਂ ਪਛਾਂ ਤੁਹਾਨੂੰ ਪਤਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਚੱਡਾ ਚੱਡੇ ਵੱਲੋਂ ਤੇ ਕਰਮ ਵਾਲੀ ਨੇ ਪੰਡਾਂ ਪਾਈਆਂ।
ਬਾਕੀ ਨਸਲ ਵੇਖ ਲਓ ਭਾਜੀ, ਬਰੀਡ ਵੇਖ ਲਓ ਨੀਲੀ ਦੀ ਪਿਓਰ, ਜਿਹਨੇ ਗਾਂ ਬੱਚੇ ਚੰਗੇ ਲੈਣੇ, ਬਰੀਡ ਤਿਆਰ ਕਰਨੀ, ਉਹਦੇ ਵਾਸਤੇ ਬਹੁਤ ਚੰਗੀ ਝੋਟੀ।
ਹਾਂਜੀ ਹਾਂਜੀ, ਇਹ ਤਾਂ ਗੱਲ ਭਾਈ ਸਹੀ ਹੈ ਤੇਰੀ।
ਹਾਂਜੀ, ਪਿੱਠ ਪੂੜੇ ਦੀ ਵੀ ਸਾਫ ਜੇ ਵੇਖ ਲਓ,
ਬਾਕੀ ਕੱਦ ਕਾਠ ਵੀ ਚੰਗਾ ਵਾ।
ਪਿੱਛੋਂ ਵਿਖਾ ਦੋ ਮਾੜੀ ਜੀ।
ਲਓ ਬਾਈ ਜੀ, ਕਰੋ ਚੈੱਕ। ਤੇ ਬਾਈ ਇਹਦਾ ਸੱਜਰ ਦਾ ਪਤਾ ਕਿੰਨਾ ਰਿਕਾਰਡ ਆ?
ਸੱਜਰ ਭਾਜੀ ਤਿੰਨਾਂ ਥਣਾਂ ਬੰਦਿਆਂ ਤੇ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਆ।
ਤਿੰਨ ਥਣਾਂ ਚੋਂ ਹੀ।
ਹਾਂਜੀ, ਬਾਕੀ ਆ ਪੰਜ ਤਰੀਕ ਨੂੰ ਦੋ ਮਹੀਨੇ ਹੋਏ ਨੇ ਗੱਭਣ ਹੋਈ ਨੂੰ, ਨਿਕਲੇ ਨਾ ਨਿਕਲੇ ਗਾੜੀ ਕਿਸੇ ਦੀ ਕਿਸਮਤ ਜੇ।
ਅੱਛਾ ਜੀ,
ਹਾਂਜੀ ਹਾਂਜੀ, ਬਾਕੀ ਕੋਈ ਵੀਰ ਸੂਆ ਭਾਜੀ ਪੀਲੇ, ਅਗਲੇ ਸੂਏ ਤੋਂ ਕੀ ਤਿਆਰ ਹੀ, ਇੱਕ ਲੱਖ ਦੀ ਭਾਵੇਂ ਸਾਨੂੰ ਫੋਨ ਕਰ ਦੇ, ਸਾਨੂੰ ਦੇ ਦੇ ਲੱਖ ਦੀ।
ਅੱਛਾ, ਆਪਾਂ ਖਾਲੀਆਂ ਜੀ ਦੇਣੀ ਆ। ਠੀਕ ਹੈ, ਠੀਕ। ਹੂੰ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਰਿਕਾਰਡ ਦੀ ਆ। ਤੇ ਬਾਈ ਕੀ ਮੁੱਲ ਇਹਦਾ?
ਹੁਣ ਵੀ ਝੋਟੀ ਭਾਜੀ ਡੇਢ ਦੀ ਆ ਤਾਜੀ ਸੂਈ ਹੋਵੇ ਤੇ।
ਹਾਂਜੀ ਹਾਂਜੀ,
ਹੁਣ ਵੇਖ ਲਓ ਮੁੱਲ ਇਹਦਾ ਪਚਾਸੀ ਹਜ਼ਾਰ ਕਰ ਦਈਏ, ਪਝੱਤਰ ਦੀ ਦੇ ਦਈਏ ਭਾਜੀ।
ਜਾਇਜ਼ ਕਰੀਏ ਮੈਂ ਕਹਿੰਦਾ।
ਤੇ ਕਰਨਾ ਮਾਨ ਥੋੜਾ ਬਹੁਤਾ।
ਹੋਰ ਛੱਡ ਦਈਏ, ਹੋਰ ਕਰ ਦਈਏ
ਦੋ ਸੌ ਛੋੜ ਵਾਲਾ ਕੰਮ ਭਾਈ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਪਰ ਮਿਲਦੀ ਨਹੀਂ।
ਬਹੱਤਰ ਦੀ।
ਵੇਖ ਲਓ, ਸੱਠ ਬਾਹਠ ਹਜ਼ਾਰ ਦੀ ਉਦਾਂ ਹੀ ਆ ਝੋਟੀ, ਕਿੱਡੀ ਵੱਡੀ ਆ।
ਠੀਕ ਹੈ, ਠੀਕ ਹੈ। ਲਓ ਜੀ, ਬਹੱਤਰ ਹਜ਼ਾਰ ਦੀ ਤੇ ਨੀਲੀ ਰਾਵੀ ਦਾ ਨਗੀਨਾ ਹੀ ਆ ਤੇ ਸੋਲਾਂ ਲੀਟਰ ਮਿਲਕ ਦਾ ਰਿਕਾਰਡ ਹੈ ਸੱਜਰ ਦਾ।
ਹਾਂਜੀ, ਸੋਹਣੀ ਬੜੀ ਭਾਈ, ਸ਼ਕੀਨੀਆਂ ਬੜੀਆਂ ਝੋਟੀ ਦੀਆਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਫੇਸ ਫੂਸ, ਬਹੁਤ ਜ਼ਿਆਦਾ ਠੀਕ ਆ।
ਨਿਗਾਹ ਨਿਗਾਹ ਸਿੰਘ ਜੇ ਵੇਖ ਲਓ।
ਠੀਕ ਹੈ ਜੀ। ਤੇ ਬਾਈ ਆ ਜਾਓ ਹੁਣ ਵੈੜ ਤੇ, ਦੱਸਿਓ ਬਾਈ ਵੈੜ ਦੇ ਬਾਰੇ।
ਆ ਭਾਈ ਸੱਤਾਂ ਮਹੀਨਿਆਂ ਦੀ ਗੱਭਣ ਜੋ ਵੈੜ, ਦੁੱਧ ਤੇਰੇ ਕੋਲ ਸੱਤ ਅੱਠ ਕਿਲੋ ਪੱਕਾ ਜਿਹੜਾ ਮਿਲ ਲੈਣਾ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਸੱਤ ਮਹੀਨੇ ਦੀ ਚੈੱਕ ਪਾਸ ਤੇ ਸੱਤ ਹੀ ਕਿਲੋ ਦੁੱਧ ਤਿਆਰ ਆ। ਬਾਕੀ ਕੱਦ ਕਾਠ ਵੀ ਚੰਗਾ ਵੈੜ ਦਾ।
ਚੋਆ ਗਣਵਾ।
ਇਹ ਹੈ ਵੀ ਦੇਸੀ ਆ, ਹਾਂ ਦੇਸੀ ਆ।
ਹੂੰ।
ਤੇ ਦੇਸੀਆਂ ਦਾ ਤੁਹਾਨੂੰ ਪਤਾ ਕਿ ਨਾ ਗਰਮੀ ਗੁਰਮੀ ਦੀ ਵੀ ਕੋਈ ਪਰਵਾਹ ਨਹੀਂ ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ। ਕਰੋ ਜੀ ਚੈੱਕ ਫੇਸ। ਬਾਕੀ ਨੱਥ ਪਾਈ ਬਾਈ ਨੇ ਹੁਣ ਲੈ ਕੇ ਆ ਵੀ।
ਹੁਣੇ ਲੈ ਕੇ ਆਏ ਭਾਜੀ।
ਕਿੰਨਵੇਂ ਸੂਏ ਲਈ ਗੱਭਣ ਆ?
ਬਈ ਇਹ ਕਿੰਨਵੇਂ ਸੂਏ ਲਈ ਗੱਭਣਾ?
ਸੂਏ ਦੂਜੇ ਲਈ ਗੱਭਣ ਜੇ ਭਾਈ, ਪਹਿਲੇ ਸੂਈ ਜੇ।
ਤੇ ਸੱਜਰ ਦਾ ਕਿੰਨਾ ਸੀ ਇਹਦਾ ਮਿਲਕ ਰਿਕਾਰਡ?
ਸੱਜਰ ਭਾਈ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਜੇ।
ਪਹਿਲਾਂ ਨਹੀਂ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਸੋਲਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਕਿੰਨੇ ਕੱਢਿਆ ਸੀ ਤੇ ਦੂਜੇ ਸੂਏ ਨੂੰ ਸੱਤ ਮਹੀਨੇ ਦੀ ਚੈੱਕ ਪਾਸ ਤੇ ਸੱਤ ਹੀ ਕਿਲੋ ਦੁੱਧ ਤਿਆਰ ਆ।
ਬਾਕੀ ਭਾਈ ਮਹੀਨਾ ਡੇਢ ਮਹੀਨਾ ਸਾਂਭ ਕੇ ਵੇਚੀਏ, ਵੈੜ ਪੰਜਾਹ ਹਜ਼ਾਰ ਦੀ ਵਿਕਦੀ ਹੈ, ਹੁਣ ਚਾਲੀ ਦੀ ਦੇ ਦਈਏ।
ਹਾਂਜੀ, ਨਹੀਂ ਕਰੀਏ ਜਾਇਜ਼।
ਹਾਂ ਨਾ, ਪੈਂਤੀ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ ਥੋੜਾ ਬਹੁਤਾ ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੈਂਤੀ ਹਜ਼ਾਰ ਚੋਂ ਬਾਈ ਕਹਿੰਦਾ ਕਿ ਮਾਨ ਤਾਨ ਜ਼ਰੂਰ ਕਰਾਂਗੇ।
ਹਾਂਜੀ, ਬਾਕੀ ਭਾਜੀ ਕਿਸੇ ਨੇ ਚਾਹ ਪਾਣੀ ਵੀਰ ਲਈ, ਵੀਰ ਨੇ ਮਾਤੜ ਬੰਦੇ ਨੇ ਲੈਣੀ ਹੋਵੇ, ਵੇਖ ਲਓ, ਛੇ ਕਿਲੋ ਦੁੱਧ ਇਹ ਪੰਜ ਮੰਨ ਕੇ ਲੈ ਜੇ, ਮਗਰ ਵੱਛੀ ਜੇ ਇਹਦੇ ਥੱਲੇ।
ਅੱਛਾ ਜੀ,
ਬਾਕੀ ਥਣਾ ਥੁਣਾ ਦੀ ਸਾਫ ਜੇ, ਆ ਵੱਛੀ ਜੇ ਮਗਰ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਲਓ ਬਾਈ, ਆਹ ਵਾਲਾ ਫੀਮੇਲ ਕਾਫ ਜੇ।
ਮੁੱਲ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਭਾਜੀ, ਨਿੱਕਾ ਜਿਹਾ ਮੁੱਲ ਦੇ ਦੇਣੀ ਜਾਇਜ਼ ਭਾਅ ਤੇ।
ਅੱਛਾ ਜੀ, ਫ੍ਰੀ ਵਾਲਾ ਹਿਸਾਬ ਹੀ ਆ।
ਹਾਂਜੀ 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 ਔਂਸਰਾਂ ਵੱਛੀਆਂ ਵੇਚਦੀਆਂ ਭਾਜੀ ਉਹਨੇ ਇੰਨੇ ਦੀਆਂ ਜਿੰਨੇ ਦੀ ਆਪਾਂ
ਲਓ ਬਾਈ, ਇਹ ਗਿਫਟ ਹੀ ਜੇ।
ਪਿੱਛੇ ਪਿੱਛੇ ਹੋ ਕੇ ਬਣਾ ਲਓ ਮਾੜੀ ਜੀ।
ਗਾਂ ਦੇ ਦੇਣੀ।
ਲਓ ਸਾਹਿਬ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਕੱਦ ਕਾਠ ਤੇ ਕ੍ਰਾਸ
ਦਿਖਾ ਦੇ, ਤੋੜ ਕੇ ਦਿਖਾ ਦੇ ਯਾਰ, ਤੋੜ ਦੇ।
ਤੋਰ
ਕ੍ਰਾਸ ਦੇ ਵਿੱਚ ਆ ਗਈ ਹੈ ਵੀ ਦੇਸੀ ਕ੍ਰਾਸ।
ਹੂੰ।
ਲਓ ਬਾਈ ਜੀ, ਕਰੋ ਚੈੱਕ। ਤੇ ਬਾਈ ਇਹ ਕਿਵੇਂ ਆ, ਗੱਬਣ ਗੁੱਬਣ ਕਿ ਜਾਂ?
ਭਾਜੀ, ਗਾਂ ਟੀਕਾ ਲੱਗਾ, ਇਹ ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ, ਦੋ ਢਾਈ ਮਹੀਨੇ ਹੋ ਗਏ ਜੀ।
ਅੱਛਾ ਜੀ, ਠੀਕ ਆ, ਜਾਣੀ ਕਿ ਚੈੱਕ
ਹਾਂਜੀ,
ਆ ਵੱਛੀ ਹੈ।
ਪਾਸ ਦਿਖਾਤੀ।
ਵੱਛੀ ਨੂੰ ਥਣ ਵੇਖੋ ਲੱਗਾ ਭਾਜੀ ਮਗਰ ਹੁਣੇ।
ਠੀਕ ਹੈ, ਠੀਕ ਆ।
ਹਾਂ, ਚੰਗੀ ਝੋਲੀ ਇਹਦੀ।
ਹਾਂ, ਲਓ ਬਾਈ, ਝੋਲੀ ਝਾਲੀ ਹੁਣ ਤੇ ਕਰਮ ਵਾਲੀ ਨੇ ਵੇਖੋ।
ਸਾਹੀਵਾਲ।
ਛੱਡ ਦੇ, ਛੱਡ ਦੇ ਵਿਚਾਰੇ, ਪੂਛ ਨਾ ਕੱਢ ਦੇ।
ਹੈਂ, ਨਾ ਪੁੱਛੋ ਨਾ ਪੁੱਛ।
ਇਹ ਸਾਡਾ ਯਾਰ ਆ।
ਇਹਦਾ ਹਨਾ
ਹਾਂਜੀ,
ਡਰਦੀ ਆ, ਬਾਕੀ ਝੋਲੀ ਬੜੀ ਚੰਗੀ ਬਣਾਈ ਇਹਨੇ।
ਚੰਗੀ ਥਣ, ਚੰਗੇ ਕਾਲੇ ਥਣ ਆ।
ਹਾਂ, ਥਾਂ ਥੂਣ ਬਹੁਤ ਹੀ ਚੰਗਾ।
ਸ਼ਾਹੀ ਹਾਲ ਜੇ ਭਾਜੀ ਪਿਓਰ ਮਗਰ ਬੱਚੀ।
ਛੁਹਾਰਾ ਥਣ ਲੱਗਾ, ਛੁਹਾਰਾ ਥਣ।
ਠੀਕ ਹੈ, ਠੀਕ ਠੀਕ
ਹਾਂਜੀ,
ਰੇਟ ਰੇਟ ਫੋਨ ਤੇ ਕਰਨਾ।
ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਕੋਈ
ਹਾਂਜੀ,
ਲਓ ਦੱਸੋ ਬਾਈ ਜੀ ਬੇਨਤੀ।
ਬੇਨਤੀ ਕਰਨੀ ਵੀਰ ਨੇ ਅਜੇ।
ਬੇਨਤੀ ਇਹੋ ਭਾਜੀ, ਚੋਚ ਵਾ ਕੇ ਖੜੋ, ਆਪਣੀ ਦੋ ਟਾਈਮ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਹਰ ਵਾਰੀ ਬਾਈ ਦੀ ਇਹੋ ਗੱਲ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਜਿਹੜਾ ਸੋਇਆ ਪਸ਼ੂ ਹੁੰਦਾ ਵਾ, ਦੋ ਡੰਗ ਚੋ ਕੇ ਖੜਿਆ ਕਰੋ ਤੇ ਜਿਹੜਾ ਗੱਭਣ ਆਪਣਾ ਟਿੱਪ ਕੇ ਖੜਿਆ ਕਰੋ। ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।